ਹਾਂਜੀ, ਮੇਰੇ ਵੱਲੋਂ ਸਾਰੇ ਵੀਰ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਵੀ ਸਾਰੇ ਜਾਣੇ ਠੀਕ ਠਾਕ ਹੋਵੋਗੇ। ਕਣਕ ਦੀ ਬਿਜਾਈ ਦਾ ਕੰਮ ਹੈ ਜਿਹੜਾ ਤਕਰੀਬਨ ਜਿਹੜਾ ਖਤਮ ਹੋ ਗਿਆ ਤੇ ਹੁਣ ਜਿਹੜੇ ਕਣਕਾਂ ਨੂੰ ਜਿਹੜਾ ਪਹਿਲਾ ਪਾਣੀ ਸ਼ੁਰੂ ਕਰ ਦਿੱਤਾ ਏ। ਤੇ ਅੱਜ ਆਪਾਂ ਗੱਲ ਕਰਨੀ ਹੈ ਜੀ ਕਣਕ ਦੇ ਵਿੱਚ ਮੈਗਨੀਜ ਦੀ ਸਪਰੇਅ ਦੇ ਬਾਰੇ। ਆਪਾਂ ਨੂੰ ਜਿਹੜੀ ਮੈਗਨੀਜ ਦੀ ਸਪਰੇਅ ਆਪਾਂ ਨੂੰ ਕਿਉਂ ਕਰਨੀ ਜ਼ਰੂਰੀ ਹੈ, ਕਣਕ ਦੇ ਵਿੱਚ ਕਰਨੀ ਚਾਹੀਦੀ ਹੈ ਜਾਂ ਫਿਰ ਨਹੀਂ, ਆਪਾਂ ਨੂੰ ਕੀ ਕੀ ਫਾਇਦੇ ਮਿਲਦੇ ਨੇ, ਝਾੜ ਦੇ ਵਿੱਚ ਕਿੰਨਾ ਕੁ ਅਸਰ ਆਪਾਂ ਨੂੰ ਫਰਕ ਦੇਖਣ ਨੂੰ ਮਿਲਦਾ ਏ ਤੇ ਕਦੋਂ ਆਪਾਂ ਕਣਕ ਦੇ ਵਿੱਚ ਸਪਰੇਅ ਕਰ ਸਕਦੇ ਹਾਂ, ਪਾਣੀ ਤੋਂ ਪਹਿਲਾਂ ਸਪਰੇਅ ਕਰੀਏ ਜਾਂ ਫਿਰ ਪਾਣੀ ਲੱਗਣ ਤੋਂ ਬਾਅਦ। ਪੂਰੀ ਜਾਣਕਾਰੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲੂਗੀ। ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ ਤਾਂ ਕਿ ਹਰ ਇੱਕ ਜ਼ਿਮੀਂਦਾਰ ਭਰਾ ਦਾ ਫਾਇਦਾ ਹੋ ਸਕੇ ਤੇ ਨੁਕਸਾਨ ਤੋਂ ਬਚਿਆ ਜਾ ਸਕੇ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਤੁਹਾਡੇ ਤੱਕ ਆਪਣੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਹਾਂਜੀ ਕਿਸਾਨ ਭਰਾਵੋ, ਮੈਗਨੀਜ ਦੀ ਸਪਰੇਅ ਦੇ ਬਹੁਤ ਫਾਇਦੇ ਨੇ। ਜੇ ਆਪਾਂ ਕਣਕ ਦੇ ਵਿੱਚ ਮੈਗਨੀਜ ਦੀ ਇੱਕ ਤੋਂ ਦੋ ਸਪਰੇਅ ਆਪਾਂ ਕਰ ਦਿੰਦੇ ਹਾਂ ਤਾਂ ਜਿਹੜਾ ਕਣਕ ਦੇ ਵਿੱਚ ਆਪਾਂ ਹੁਣ ਵੀਰ ਭਰਾ ਕਹਿ ਦਿੰਦੇ ਵੀ ਝਾੜ ਦੇ ਵਿੱਚ ਕਿੰਨਾ ਕੁ ਫਰਕ ਪਊ। ਕਿਸਾਨ ਭਰਾਵੋ, ਇਹ ਨਹੀਂ ਗੱਲ ਹੈਗੀ ਵੀ ਬਹੁਤਾ ਫਰਕ ਪਊਗਾ, ਪਰ ਫਿਰ ਵੀ ਆਪਾਂ ਇੱਕ ਤੋਂ ਦੋ ਕੁਆਂਟਲ ਮੈਗਨੀਜ ਦੀ ਆਪਾਂ ਸਪਰੇਅ ਕਰਕੇ ਕਣਕ ਦਾ ਝਾੜ ਆਪਾਂ ਵਧਾ ਸਕਦੇ ਹਾਂ। ਜੇ ਮੈਗਨੀਜ ਦੀ ਆਪਣੀ ਕਣਕ ਦੇ ਵਿੱਚ ਘਾਟ ਹੋਊਗੀ ਫਿਰ ਉਹਦੇ ਨੁਕਸਾਨ ਨੇ। ਨੁਕਸਾਨ ਕਿਵੇਂ ਹੈ? ਕਿਉਂਕਿ ਜੇ ਆਪਾਂ ਮੈਗਨੀਜ ਆਪਾਂ ਕਣਕ ਦੇ ਵਿੱਚ ਪੂਰੀ ਕਰਤੀ, ਘਾਟ ਨਹੀਂ ਹੋਊਗੀ। ਜੇ ਮੌਸਮ ਗਲਤ ਵੀ ਹੁੰਦਾ ਜਾਂ ਤਾਪਮਾਨ ਅੱਗੇ ਜਾ ਕੇ ਜ਼ਿਆਦਾ ਜਿਹੜਾ ਧੁੱਪ ਪੈਣੀ ਸਟਾਰਟ ਹੋ ਜਾਂਦੀ ਹੈ, ਜੇ ਕਣਕ ਦੇ ਵਿੱਚ ਤਾਕਤ ਹੋਊਗੀ ਫਿਰ ਜਿਹੜੀ ਉਹ ਉੱਚ ਤਾਪਮਾਨ ਨੂੰ ਸਹਿ ਸਕਦੀ ਹੈ ਅਤੇ ਝਾੜ ਆਪਣਾ ਜਿਹੜਾ ਫਿਰ ਵਧਣਾ ਹੀ ਵਧਣਾ ਉਹ ਮੈਗਨੀਜ ਦੇ ਕਾਰਨ। ਇਸ ਕਰਕੇ ਜਿਨ੍ਹਾਂ ਜ਼ਮੀਨਾਂ ਦੇ ਵਿੱਚ ਮੈਗਨੀਜ ਦੀ ਜਿਹੜੀ ਜ਼ਿਆਦਾ ਘਾਟ ਆਉਂਦੀ ਹੈ, ਹਰ ਸਾਲ ਤੁਹਾਨੂੰ ਜਿਹੜੀ ਮੈਗਨੀਜ ਦੀ ਘਾਟ ਦੀਆਂ ਨਿਸ਼ਾਨੀਆਂ ਦਿਖਦੀਆਂ, ਉੱਥੇ ਜਿਹੜੀ ਹੈ ਤੁਸੀਂ ਦੋ ਤੋਂ ਤਿੰਨ ਸਪਰੇਹਾਂ ਵੀ ਕਰ ਸਕਦੇ ਹੋ। ਜੇ ਤੁਹਾਡੇ ਮੈਗਨੀਜ ਦੀ ਬਹੁਤੀ ਘਾਟ ਨਹੀਂ ਆ ਰਹੀ, ਫਿਰ ਵੀ ਤੁਸੀਂ ਇੱਕ ਜਾਂ ਦੋ ਸਪਰੇਹਾਂ ਜ਼ਰੂਰ ਕਰੋ। ਅਤੇ ਕਣਕ ਦੇ ਵਿੱਚ ਤੁਹਾਡੀ ਕੋਈ ਵੀ ਵੈਰਾਈਟੀ ਹੈ ਕਣਕ ਦੀ, ਮੈਗਨੀਜ ਦੀ ਸਪਰੇਅ ਕਰਨ ਦਾ ਜਿਹੜਾ ਸਹੀ ਸਮਾਂ ਹੈ, ਕਿੰਨੀ ਆਪਾਂ ਮਾਤਰਾ ਲੈਣੀ, ਪਹਿਲਾਂ ਮਾਤਰਾ ਦੀ ਗੱਲ ਕਰ ਲਈਏ। ਕੋਈ ਵੀ ਤੁਹਾਡੀ ਕਿਸਮ ਹੈ, ਤੁਸੀਂ ਇੱਕ ਕਿਲੋ ਤੱਕ ਜਿਹੜੀ ਮੈਗਨੀਜ ਨੂੰ ਵਰਤ ਸਕਦੇ ਹੋ। ਅਤੇ ਨਾਲ ਤੁਸੀਂ ਕੀ ਐਡ ਕਰਨਾ ਹੈ? ਤੁਸੀਂ ਯੂਰੀਆ। ਜਦੋਂ ਵੀ ਤੁਸੀਂ ਮੈਗਨੀਜ ਦੀ ਸਪਰੇਅ ਕਣਕ ਦੇ ਵਿੱਚ ਕਰਨੀ ਹੈ, ਤੁਸੀਂ ਦੋ ਕਿਲੋ ਯੂਰੀਆ ਵੀ ਨਾਲ ਐਡ ਕਰਨੀ ਹੈ, ਕਿਉਂਕਿ ਇਹਦੇ ਬਹੁਤ ਵਧੀਆ ਜਿਹੜੇ ਫਾਰਮੂਲੇ ਦੇ ਰਿਜ਼ਲਟ ਕਣਕ ਦੇ ਵਿੱਚ ਫੁੱਟ ਨੂੰ ਦੇਖਣ ਨੂੰ ਮਿਲਦੇ ਨੇ। ਬਹੁਤ ਵਧੀਆ ਤੁਹਾਡੀ ਫੁੱਟ ਹੋਵੇਗੀ ਕਣਕ ਦੀ। ਤੁਸੀਂ ਸਪਰੇਅ ਜੇ ਤੁਸੀਂ ਦੋ ਸਪਰੇਅ ਕਰਨਾ ਚਾਹੁੰਦੇ ਹੋ ਤਾਂ ਇੱਕ ਸਪਰੇਅ ਪਾਣੀ ਦੇ ਮੂਹਰੇ ਲਾਜ਼ਮੀ ਕਰੋ। ਪਾਣੀ ਲਾਉਣ ਤੋਂ ਦੋ ਤਿੰਨ ਦਿਨ ਪਹਿਲਾਂ ਤੁਸੀਂ ਸਪਰੇਅ ਕਰ ਸਕਦੇ ਹੋ, ਕਿਉਂਕਿ ਇਹਦਾ ਫਾਇਦਾ ਕੀ ਮਿਲੂਗਾ, ਜਿਹੜੀ ਆਪਣੀ ਕਣਕ ਦਬ ਜਾਂਦੀ ਹੈ, ਪਾਣੀ ਲੱਗਣ ਤੋਂ ਬਾਅਦ ਪੀਲੀ ਪੈ ਜਾਂਦੀ ਹੈ। ਤੁਹਾਡੀ ਜਿਹੜੀ ਕਣਕ ਹੈ, ਜੇ ਤੁਸੀਂ ਸਪਰੇਅ ਕਰਤੀ ਪੀਲੀ ਬਿਲਕੁਲ ਨਹੀਂ ਪਵੇਗੀ। ਇੱਕ ਸਪਰੇਅ ਤੁਸੀਂ ਪਾਣੀ ਤੋਂ ਪਹਿਲਾਂ ਕਰ ਸਕਦੇ ਹੋ ਅਤੇ ਜੇ ਤੁਸੀਂ ਸੌ ਲੀਟਰ ਪਾਣੀ ਲਗਾ ਰਹੇ ਹੋ ਤਾਂ ਤੁਸੀਂ ਅੱਧਾ ਕਿਲੋ ਤੋਂ ਇੱਕ ਕਿਲੋ ਤੱਕ ਲੈ ਸਕਦੇ ਹੋ।
ਦੋ ਸੌ ਲੀਟਰ ਦਾ ਪਾਣੀ ਜੇ ਤੁਸੀਂ ਲਗਾ ਰਹੇ ਹੋ ਤਾਂ ਤੁਸੀਂ ਡੋਜ਼ ਥੋੜ੍ਹੀ ਜਿਹੀ ਵਧਾ ਵੀ ਸਕਦੇ ਹੋ। ਇੱਕ ਕਿਲੋ ਤੱਕ ਵੈਸੇ ਜਿਹੜੀ ਇੱਕ ਏਕੜ ਦੇ ਵਿੱਚ ਡੋਜ਼ ਬਹੁਤ ਹੈ। ਅਤੇ ਨਾਲ ਤੁਸੀਂ ਜੇ ਇੱਕੀ ਪਰਸੈਂਟ ਵਾਲਾ ਜਿੰਕ ਵਰਤਣਾ ਚਾਹੁੰਦੇ ਹੋ, ਉਹ ਵੀ ਤੁਸੀਂ ਵਰਤ ਸਕਦੇ ਹੋ ਅਤੇ ਦੋ ਕਿਲੋ ਨਾਲ ਯੂਰੀਆ ਜ਼ਰੂਰ ਐਡ ਕਰੋ। ਇਹ ਦੋਵਾਂ ਤਿੰਨਾਂ ਚੀਜ਼ਾਂ ਦੀ ਸਪਰੇਅ ਤੁਸੀਂ ਪਾਣੀ ਤੋਂ ਦੋ ਤਿੰਨ ਦਿਨ ਪਹਿਲਾਂ ਕਰ ਦਿਓ, ਫਿਰ ਕਣਕ ਨੂੰ ਪਾਣੀ ਲਗਾ ਦਿਓ ਪਤਲਾ ਪਤਲਾ, ਅਤੇ ਤੁਹਾਨੂੰ ਜਿਹੜੇ ਅੱਗੇ ਜਾ ਕੇ ਫੋਟ ਦੇ ਵਿੱਚ ਸ਼ਾਨਦਾਰ ਰਿਜ਼ਲਟ ਦੇਖਣ ਨੂੰ ਮਿਲਣਗੇ। ਤੁਹਾਡੀ ਕਣਕ ਵੀ ਬਿਲਕੁਲ ਪੀਲੀ ਨਹੀਂ ਪਵੇਗੀ। ਅਤੇ ਦੂਜੀ ਸਪਰੇਅ ਤੁਸੀਂ ਜਦੋਂ ਤੁਹਾਡਾ ਖੇਤ ਵੱਤ ਆ ਗਿਆ ਪਾਣੀ ਲੱਗਣ ਤੋਂ ਬਾਅਦ, ਫਿਰ ਤੁਸੀਂ ਰਿਪੀਟ ਕਰ ਸਕਦੇ ਹੋ। ਅਤੇ ਜਿਹੜੇ ਵੀਰ ਭਰਾ ਸਪਰੇਅ ਕਰਦੇ ਆ, ਉਹਨਾਂ ਨੂੰ ਇਹਦੇ ਫਾਇਦਿਆਂ ਦੇ ਬਾਰੇ ਪਤਾ ਹੀ ਹੈ। ਅਤੇ ਬਾਕੀ ਕਮੈਂਟਾਂ ਦੇ ਵਿੱਚ ਦੱਸਿਓ ਵੀ ਤੁਸੀਂ ਕਿਹੜੀ ਵੈਰਾਈਟੀ ਬੀਜੀ ਹੈ ਅਤੇ ਪਿਛਲੇ ਸਾਲ ਦੇ ਆਪਣੇ ਤਜਰਬੇ ਜ਼ਰੂਰ ਸਾਂਝੇ ਕਰਿਓ। ਸਤਿ ਸ਼੍ਰੀ ਅਕਾਲ ਜੀ।